ਅੱਜ ਕੱਲ੍ਹ ਦੇ ਪੰਜਾਹ ਤੋਂ ਸੱਠ ਪਰਸੈਂਟ ਲੋਕਾਂ ਦੀ ਸੱਚਾਈ ਆ ਵੀ ਅੱਜ ਕੱਲ੍ਹ ਮੁੰਡੇ ਵਾਲੇ ਨਹੀਂ ਦਾਜ ਮੰਗਦੇ, ਅੱਜ ਕੱਲ੍ਹ ਕੁੜੀਆਂ ਵਾਲੇ ਦਾਜ ਮੰਗਦੇ ਨੇ। ਮੈਂ ਕਿੰਨੇ ਕੇਸ ਗਿਣਾ ਸਕਦਾ ਜਿਹੜੇ ਕਿ ਪੰਜਾਬ ਦੇ ਵਿੱਚ ਨੇ ਤੇ ਪੰਜਾਬ ਤੋਂ ਬਾਹਰ ਨੇ, ਜਿਹੜੇ ਅੱਜ ਕੱਲ੍ਹ ਮੁੰਡੇ ਵਾਲਿਆਂ ਤੋਂ ਦਾਜ ਮੰਗਦੇ ਨੇ। ਬਿਲਕੁਲ ਸਹੀ ਸੁਣ ਰਹੇ ਹੋ ਬਾਈ ਜੀ ਤੁਸੀਂ। ਅੱਜ ਕੱਲ੍ਹ ਕੁੜੀਆਂ ਵਾਲਿਆਂ ਦਾ ਸਬਰ ਹਿੱਲਿਆ ਹੋਇਆ। ਕੁੜੀਆਂ ਵਾਲਿਆਂ ਨੂੰ ਇਹ ਆ ਵੀ ਜਿਹੜਾ ਮੁੰਡਾ ਵਾ ਜਾਂ ਜਿਹੜਾ ਸਾਡਾ ਜਵਾਈ ਆ, ਉਹ ਸਾਡੇ ਪਰਿਵਾਰ ਨੂੰ ਪਾਲੇ। ਤੇ ਅੱਜ ਕੱਲ੍ਹ ਦੇ ਲੋਕ ਇੰਨੇ ਅਕਿਰਤਘਣ ਹੋਏ ਵੇ ਨੇ ਕੁੜੀਆਂ ਵਾਲੇ ਵੀ ਉਹ ਇਹ ਸੋਚਦੇ ਆ ਵੀ ਜਵਾਈ ਤਕੜੇ ਘਰ ਦਾ ਲੱਭ ਲਓ ਤਾਂ ਜੋ ਉਹਨਾਂ ਦੀ ਧੀ ਨੂੰ ਪਾਲ ਸਕੇ, ਨਾਲੇ ਉਹਨਾਂ ਦੇ ਪਿੱਛੇ ਪਰਿਵਾਰ ਨੂੰ ਵੀ ਪਾਲ ਸਕੇ। ਐਦਾਂ ਦੇ ਅਕਿਰਤਘਣ ਲੋਕ ਨੇ ਅੱਜ ਕੱਲ੍ਹ ਦੇ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਲਾਲਚੀਓ। ਇਹ ਅਮੀਰ ਘਰ ਦਾ ਮੁੰਡਾ ਤਾਂ ਲੱਭਦੇ ਨੇ ਤਾਂ ਜੋ ਜੇ ਇਨ ਫਿਊਚਰ ਕੁੜੀ ਤੇ ਮੁੰਡੇ ਦੀ ਨਹੀਂ ਬਣੂਗੀ ਤਾਂ ਉਹਦੇ ਤੋਂ ਐਲੂਮਨੀ ਦੇ ਪੈਸੇ ਮੰਗੇ ਜਾਣ। ਇਸ ਤਰ੍ਹਾਂ ਦੇ ਲਾਲਚੀ ਕੁੱਤੇ ਨੇ ਅੱਜ ਕੱਲ੍ਹ ਦੇ ਲੋਕ। ਇਹਨਾਂ ਕੁੱਤਿਆਂ ਤੇ ਇਹਨਾਂ ਲਾਲਚੀ ਲੋਕਾਂ ਤੋਂ ਦੂਰ ਰਹੋ। ਜੇ ਰਿਸ਼ਤਾ ਲੱਭ ਰਹੇ ਹੋ ਤਾਂ ਚੰਗੇ ਖਾਨਦਾਨ ਦਾ ਰਿਸ਼ਤਾ ਲੱਭਿਓ, ਇਹਨਾਂ ਲਾਲਚੀ ਲੋਕਾਂ ਦੇ ਮਗਰ ਨਾ ਲੱਗ ਜਿਓ। ਤੁਹਾਡੇ ਆਸੇ-ਪਾਸੇ ਦੇ ਸ਼ਹਿਰਾਂ ਦੇ ਵਿੱਚ ਬਹੁਤ ਇਹੋ ਜਿਹੇ ਲਾਲਚੀ ਲੋਕ ਫਿਰਦੇ ਨੇ, ਗਰੁੱਪ ਬਣਾਏ ਹੋਏ ਨੇ ਇਹਨਾਂ ਲੋਕਾਂ ਦੇ ਜਿਹੜੇ ਮੁੰਡਿਆਂ ਨੂੰ ਠੱਗ ਰਹੇ ਨੇ। ਉਹ ਗੱਲਾਂ ਗਈਆਂ ਜਿਹਦੇ ਵਿੱਚ ਅੱਗੇ ਕੁੜੀਆਂ ਅਬਲਾ ਹੁੰਦੀਆਂ ਸੀਗੀਆਂ, ਅਬਲਾ ਨਾਰੀ ਬਣ ਜਾਂਦੀਆਂ ਸੀਗੀਆਂ। ਅੱਜ ਕੱਲ੍ਹ ਨਹੀਂ ਇਹ ਚੀਜ਼ਾਂ ਹੈਗੀਆਂ, ਅੱਜ ਕੱਲ੍ਹ ਮੁੰਡੇ ਅਬਲਾ ਨੇ। ਅੱਜ ਕੱਲ੍ਹ ਕੁੜੀਆਂ ਮੁੰਡਿਆਂ ਨੂੰ ਬਲੈਕਮੇਲ ਕਰ ਰਹੀਆਂ ਨੇ, ਉਹਨਾਂ ਦੇ ਮਾਂ-ਪਿਓ ਦਾ ਨਾਮ ਲੈ ਕੇ, ਉਹਨਾਂ ਦੀਆਂ ਭੈਣਾਂ ਦਾ, ਉਹਨਾਂ ਦੀਆਂ ਘਰ ਦੀਆਂ ਧੀਆਂ ਭੈਣਾਂ ਦਾ ਨਾਮ ਲੈ ਕੇ ਬਦਨਾਮ ਕਰ ਰਹੀਆਂ ਨੇ ਉਹਨਾਂ ਨੂੰ। ਸੋ ਇਹੋ ਜਿਹੇ ਗੰਦੇ ਖਾਨਦਾਨਾਂ ਤੋਂ ਬਚੋ। ਧੰਨਵਾਦ।